ਅਗਿਆਨਤਾ ਦਾ ਹਨੇਰਾ ਦੂਰ ਹੋਇਆ ਹੈ, ਜਨਮਾਂ ਜਨਮਾਂਤਰਾਂ ਦੇ ਸੁੱਤੇ ਕਿਸਮਤ ਜਾਗਰਤ ਹੋਈ ਹੈ, ਸਾਨੂੰ ਸਤਪੁਰਖਾਂ ਦੀ ਸੰਗਤ ਦੀ ਪ੍ਰਾਪਤੀ ਹੋਈ ਹੈ। ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜਦੋਂ ਰੱਬ ਕਹਿੰਦੇ ਕਿਸੇ ਤੇ ਬਹੁਤਾ ਦਿਆਲ ਹੋ ਜਾਂਦਾ ਨਾ, ਬਹੁਤਾ ਹੀ, ਜਦੋਂ ਰੱਬ ਕਿਸੇ ਤੇ ਬਹੁਤਾ ਦਿਆਲ ਹੋਵੇ, ਸਾਧੂ ਦੀ ਸੰਗਤ ਬਖਸ਼ ਦਿੰਦਾ ਹੈ, ਸਾਧੂ ਦੀ ਸੰਗਤ ਮਿਲ ਜਾਂਦੀ ਹੈ। ਜਿਨ੍ਹਾਂ ਤੇ ਸਾਧੂ ਦਿਆਲ ਹੋ ਜੇ, ਉਹਨਾਂ ਨੂੰ ਰੱਬ ਮਿਲ ਜਾਂਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਤ ਸਰਨ ਜੋ ਜਨ ਪਰੈ, ਮਹਾਰਾਜ ਨੇ ਲਿਖ ਕੇ ਦਿੱਤਾ ਹੈ, ਸੋ ਜਨ ਉਧਰਨ ਹਾਰ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਉਹ ਮਾਲਕ ਦੇ ਦਰ ਘਰ ਨਾਲ ਸਾਡੀ ਪ੍ਰੀਤ ਗੰਢ ਦਿੰਦੇ ਆ। ਇਹ ਸਤਪੁਰਖਾਂ ਦੀ ਡਿਊਟੀ ਹੁੰਦੀ ਹੈ। ਆ ਮਹਾਂਪੁਰਖ ਆਪਣੀ ਡਿਊਟੀ ਨਿਭਾ ਰਹੇ ਨੇ, ਬਾਬਾ ਸਰਬਜੋਤ ਸਿੰਘ ਜੀ ਆਪਣਾ ਫਰਜ਼ ਨਿਭਾ ਰਹੇ ਨੇ। ਸਾਧੂ ਦਾ ਫਰਜ਼ ਹੈ ਜੋੜਨਹਾਰਾ ਸੰਤ ਨਾਨਕ ਪਾਦਰ, ਆਪ ਜਪੈ ਅਵਰੈ ਨਾਮ ਜਪਾਵੈ। ਵੇਖੋ, ਆਪਾਂ ਇੱਥੋਂ ਕੁਝ ਸਿੱਖਣ ਵਾਸਤੇ ਆਏ ਆ, ਜੀਵਨ ਜਾਂਚ ਲੈਣ ਵਾਸਤੇ ਆਏ ਆ। ਜਿਹੜੀ ਬਾਣੀ ਪੜ੍ਹ ਰਹੇ ਆ, ਮਾਲਕ ਦੇ ਦਰ ਘਰ ਦੀ ਕੀਰਤੀ ਕਰਨਾ, ਇਹ ਕੋਈ ਜਾਦੂ ਟੂਣਾ ਨਹੀਂ, ਕੇਵਲ ਤੋਂ ਕੇਵਲ ਜੀਵਨ ਜਾਂਚ ਹੈ। ਸੰਸਾਰ ਵਿੱਚ ਮਾਲਕ ਨੇ ਭੇਜਿਆ, ਇੱਥੇ ਰਹਿਣ ਵਿਚਰਨ ਦਾ ਸਲੀਕਾ ਤਰੀਕਾ ਦੱਸਦੀ ਹੈ ਮਹਾਰਾਜ ਦੀ ਬਾਣੀ। ਜਿਹੜੇ ਸਤਿਗੁਰ ਦੀ ਗੋਦ ਵਿੱਚ ਬੈਠੇ ਆ, ਮਹਾਂਪੁਰਖਾਂ ਨੇ ਸਾਨੂੰ ਸਤਿਕਾਰ ਕਰਨਾ ਸਿਖਾਇਆ ਹੈ, ਜਿਹਦੇ ਕਰਕੇ ਸਾਡਾ ਸਤਿਕਾਰ ਹੈ। ਉਸ ਮਾਲਕ ਦਾ ਸਤਿਕਾਰ ਕਰਨਾ ਸਿੱਖ ਰਹੇ ਆ, ਇੱਥੇ ਬੈਠੇ ਆ, ਇੱਥੋਂ ਕੁਝ ਸਿੱਖਣ ਵਾਸਤੇ। ਕਿਨਕਾ ਏਕ ਜਿਸ ਜੀ ਵਸਾਵੈ। ਮਹਾਰਾਜ ਕਹਿੰਦੇ ਕਿਣਕਾ ਮਾਤਰ ਵੀ ਗੁਰ ਸ਼ਬਦ ਦੀ ਵਿਚਾਰ ਦਾ, ਗੁਰ ਇਤਿਹਾਸ ਦੀ ਵਿਚਾਰ ਦਾ ਜਿਹਦੇ ਹਿਰਦੇ 'ਚ ਵਸ ਜਾਏ ਨਾ, ਤਾਂ ਕੀ ਮਹਿਮਾ ਗਨੀ ਨਾ ਆਵੇ, ਮਹਿਮਾ ਕਥਨ ਤੋਂ ਬਾਹਰ ਹੋ ਜਾਂਦੀ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਜਿੱਥੇ ਹੋਰ ਮੰਗਾਂ ਮੰਗਦਾ ਹੈ, ਇਹ ਵੀ ਕਹਿ ਦਿਆ ਕਰ ਵੀ ਕਾਂਖੀ ਇੱਕ ਹੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਪਾਤਸ਼ਾਹ, ਤੇਰੇ ਦਰ ਘਰ ਦੀ, ਤੇਰੇ ਦਰਸ਼ਨ ਦਿਦਾਰਿਆਂ ਦੀ ਇੱਛਾ ਕਾਂਕਸ਼ਾ ਰੱਖਣ ਵਾਲਿਆਂ ਦੀ ਸੰਗਤ ਬਖਸ਼ ਦੇ, ਉਹਨਾਂ ਨੂੰ ਮਿਲਣੇ ਕਰਕੇ ਸਾਡਾ ਵੀ ਉਧਾਰ ਹੋ ਜਾਏਗਾ। ਆਓ ਕਰ ਲਓ ਸਾਰੇ ਬੇਨਤੀ ਭਾਈ।
ਹੋਰ ਬੜੀਆਂ ਅਰਦਾਸਾਂ ਬੇਨਤੀਆਂ ਕਰਦੇ ਆਂ, ਸਰੀਰਾਂ ਦੇ ਸੁੱਖਾਂ ਦੀਆਂ, ਚੜ੍ਹਦੀ ਕਲਾ ਦੀਆਂ, ਵਿਦੇਸ਼ ਯਾਤਰਾ ਦੇ ਲਈ, ਕਾਰੋਬਾਰ ਦੇ ਵਾਧੇ ਤਰੱਕੀ ਦੇ ਲਈ, ਸੰਸਾਰੀ ਸੋਭਾ ਵਡਿਆਈ ਦੇ ਲਈ ਬੜੀਆਂ ਮੰਗਾਂ ਮੰਗਦੇ ਆ, ਆ ਵੀ ਮੰਗ ਲਿਓ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ
ਜਪਦੇ।
ਰੱਬਾ ਧੂੜ ਬਣਾ
ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ
ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ
ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਹੋ ਨਾਮ ਜਪਦੇ,
ਜਿਹੜੇ ਤੇਰਾ ਜੀ ਨਾਮ ਜਪਦੇ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ
ਉਹਨਾਂ ਦੀ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਆ ਬੇਨਤੀ ਵੀ ਕਰਿਆ ਕਰੀਏ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਕਿਉਂ ਧੂੜੀ ਬਣਨਾ ਹੈ? ਕਿਉਂ ਸਾਧੂ ਦੀ ਸੰਗਤ ਮੰਗਣੀ ਹੈ? ਮਹਾਰਾਜ ਕਹਿੰਦੇ ਤਿਸ ਕੀ ਧੂਰ ਮਨ ਉਧਰੈ, ਹਰ ਹੋਏ ਸੋ ਪ੍ਰਸੰਨਾ। ਐਸੇ ਸਤਪੁਰਖਾਂ ਦੀ ਧੂੜ ਪਾ ਕੇ ਜੀਵਨ ਦਾ ਉਧਾਰ ਹੋ ਜਾਂਦਾ ਹੈ। ਕਿਉਂਕਿ ਜਪਣ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਆਪ ਜਪਦੀਆਂ ਤੇ ਜਪਾਉਂਦੀਆਂ ਨੇ। ਜਪਣੇ ਕਰਕੇ ਕੀ ਮਿਲਦਾ ਹੈ? ਮਹਾਰਾਜ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ। ਉਹ ਹਰੀ ਦਾ ਰੂਪ ਹੋ ਜਾਂਦੇ ਆ, ਆਤਮਾ ਪ੍ਰਮਾਤਮਾ ਵਿੱਚ ਅਭੇਦ ਹੋ ਜਾਂਦੀ ਹੈ। ਅੱਜ ਐਵੇਂ ਨਹੀਂ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਜੈ ਜੈਕਾਰ ਹੁੰਦੀ ਹੈ, ਐਵੇਂ ਨਹੀਂ ਧੰਨ ਬਾਬਾ ਮੀਆਂ ਸਿੰਘ ਮਹਾਰਾਜ ਜੀ ਸਿਆੜ ਸਾਹਿਬ ਵਾਲਿਆਂ ਦੀ ਜੈ ਜੈਕਾਰ ਹੁੰਦੀ। ਇਹ ਸ਼ਰੀਰਾਂ ਦੀ ਸੋਭਾ ਨਹੀਂ ਹੈ। ਮਹਾਰਾਜ ਕਹਿੰਦੇ ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਨਾਮ ਜਪਣੇ ਕਰਕੇ ਵਡਿਆਈ ਹੈ। ਇਹ ਬੰਦਗੀ ਨੂੰ ਸਿਜਦੇ ਨੇ ਤਾਂ ਜੈ ਜੈਕਾਰਾਂ ਨੇ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਜਿਹੜੀ ਮਾਇਆ ਕਰਕੇ ਸੋਭਾ ਹੈ ਚਾਰ ਕੁ ਦਿਨ ਦੀ ਹੈ, ਇਹਦਾ ਤੇ ਜਾਂਦੀ ਦਾ ਪਤਾ ਹੀ ਨਹੀਂ ਲੱਗਦਾ।
ਇਸੇ ਕਰਕੇ ਮਹਾਰਾਜ ਨੇ ਕਿਹਾ ਵੀ ਬੰਦਿਆ, ਤੇਰਾ ਫਰਜ਼ ਹੈ ਬੰਦਗੀ ਕਰਨੀ। ਅਸਲ ਵਿੱਚ ਬੰਦੇ ਹੀ ਉਹ ਹੈ ਜਿਹੜਾ ਬੰਦਗੀ ਨਾਲ ਜੁੜਦਾ ਹੈ। ਬੰਦੇ ਸੇ ਜੇ ਪਵੈ ਵਿੱਚ ਬੰਦੀ, ਜਿਹੜੇ ਬੰਦਗੀ ਨਾਲ ਜੁੜਦੇ ਨੇ।
ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ
ਜਪਦੇ।
ਰੱਬਾ ਧੂੜ ਬਣਾ
ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ
ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ
ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਹੋ ਨਾਮ ਜਪਦੇ,
ਜਿਹੜੇ ਤੇਰਾ ਜੀ ਨਾਮ ਜਪਦੇ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ
ਉਹਨਾਂ ਦੀ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਆ ਬੇਨਤੀ ਵੀ ਕਰਿਆ ਕਰੀਏ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਕਿਉਂ ਧੂੜੀ ਬਣਨਾ ਹੈ? ਕਿਉਂ ਸਾਧੂ ਦੀ ਸੰਗਤ ਮੰਗਣੀ ਹੈ? ਮਹਾਰਾਜ ਕਹਿੰਦੇ ਤਿਸ ਕੀ ਧੂਰ ਮਨ ਉਧਰੈ, ਹਰ ਹੋਏ ਸੋ ਪ੍ਰਸੰਨਾ। ਐਸੇ ਸਤਪੁਰਖਾਂ ਦੀ ਧੂੜ ਪਾ ਕੇ ਜੀਵਨ ਦਾ ਉਧਾਰ ਹੋ ਜਾਂਦਾ ਹੈ। ਕਿਉਂਕਿ ਜਪਣ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਆਪ ਜਪਦੀਆਂ ਤੇ ਜਪਾਉਂਦੀਆਂ ਨੇ। ਜਪਣੇ ਕਰਕੇ ਕੀ ਮਿਲਦਾ ਹੈ? ਮਹਾਰਾਜ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ। ਉਹ ਹਰੀ ਦਾ ਰੂਪ ਹੋ ਜਾਂਦੇ ਆ, ਆਤਮਾ ਪ੍ਰਮਾਤਮਾ ਵਿੱਚ ਅਭੇਦ ਹੋ ਜਾਂਦੀ ਹੈ। ਅੱਜ ਐਵੇਂ ਨਹੀਂ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਜੈ ਜੈਕਾਰ ਹੁੰਦੀ ਹੈ, ਐਵੇਂ ਨਹੀਂ ਧੰਨ ਬਾਬਾ ਮੀਆਂ ਸਿੰਘ ਮਹਾਰਾਜ ਜੀ ਸਿਆੜ ਸਾਹਿਬ ਵਾਲਿਆਂ ਦੀ ਜੈ ਜੈਕਾਰ ਹੁੰਦੀ। ਇਹ ਸ਼ਰੀਰਾਂ ਦੀ ਸੋਭਾ ਨਹੀਂ ਹੈ। ਮਹਾਰਾਜ ਕਹਿੰਦੇ ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਨਾਮ ਜਪਣੇ ਕਰਕੇ ਵਡਿਆਈ ਹੈ। ਇਹ ਬੰਦਗੀ ਨੂੰ ਸਿਜਦੇ ਨੇ ਤਾਂ ਜੈ ਜੈਕਾਰਾਂ ਨੇ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਜਿਹੜੀ ਮਾਇਆ ਕਰਕੇ ਸੋਭਾ ਹੈ, ਚਾਰ ਕੁ ਦਿਨ ਦੀ ਹੈ, ਇਹਦਾ ਤੇ ਜਾਂਦੀ ਦਾ ਪਤਾ ਹੀ ਨਹੀਂ ਲੱਗਦਾ। ਇਸੇ ਕਰਕੇ ਮਹਾਰਾਜ ਨੇ ਕਿਹਾ ਵੀ ਬੰਦਿਆ ਤੇਰਾ ਫਰਜ਼ ਹੈ ਬੰਦਗੀ ਕਰਨੀ। ਅਸਲ ਵਿੱਚ ਬੰਦੇ ਹੀ ਉਹ ਹੈ ਜਿਹੜਾ ਬੰਦਗੀ ਨਾਲ ਜੁੜਦਾ ਹੈ। ਬੰਦੇ ਸੇ ਜੇ ਪਵੈ ਵਿੱਚ ਬੰਦੀ, ਜਿਹੜੇ ਬੰਦਗੀ ਨਾਲ ਜੁੜਦੇ ਨੇ।
ਬਾਬਾ ਜੀ ਤੇਰੇ ਤੋਂ ਬਗੈਰ ਸਾਡਾ ਕੌਣ ਹੈ? ਤੇਰੇ ਤੋਂ ਬਗੈਰ ਸਾਡਾ ਕੌਣ ਹੈ? ਸਾਡਾ ਕੌਣ ਹੈ? ਸਾਡਾ ਕੌਣ ਹੈ?
ਸਾਡਾ ਕੌਣ ਹੈ? ਕੌਣ ਹੈ? ਮੇਰੇ ਬਾਬਾ ਜੀ, ਤੇਰੇ ਤੋਂ ਬਗੈਰ ਸਾਡਾ ਕੌਣ ਹੈ? ਮੇਰੇ ਬਾਬਾ ਜੀ, ਤੇਰੇ ਤੋਂ ਬਗੈਰ ਸਾਡਾ ਕੌਣ ਹੈ? ਨਾ ਮੈਂ ਝੂਠੇ ਪੀਰ ਮਨਾਵਾਂ, ਨਾ ਝੂਠੇ ਦੇ ਦਰ ਤੇ ਜਾਵਾਂ।
ਨਾ ਮੈਂ ਝੂਠੇ ਪੀਰ ਮਨਾਵਾਂ, ਨਾ ਝੂਠੇ ਦੇ ਦਰ ਤੇ ਜਾਵਾਂ।
ਤੇਰਾ ਹੀ ਇੱਕ ਨਾਮ ਧਿਆਵਾਂ, ਤੇਰਾ ਹੀ ਇੱਕ ਨਾਮ ਧਿਆਵਾਂ। ਮੇਰੇ ਬਾਬਾ ਜੀ, ਤੇਰੇ ਤੋਂ ਬਗੈਰ ਸਾਡਾ ਕੌਣ ਹੈ? ਸਾਡਾ ਕੌਣ ਹੈ? ਸਾਡਾ ਕੌਣ ਹੈ?
ਸਾਡਾ ਕੌਣ ਹੈ? ਸਾਡਾ ਕੌਣ ਹੈ?
ਸਾਡਾ ਕੌਣ ਹੈ? ਸਾਡਾ ਕੌਣ ਹੈ?
ਉਹ ਸਾਡਾ ਕੌਣ ਹੈ?
ਧੰਨ ਬਾਬਾ ਜੀ।
ਸਾਡਾ ਕੌਣ ਹੈ?
ਮੈਂ ਪਰਦੇਸੀ, ਦੇਸ਼ ਨੀ ਮੇਰਾ, ਇੱਕ ਦੋ ਦਿਨ ਰਹਿਣ ਬਸੇਰਾ।
ਮੈਂ ਪਰਦੇਸੀ, ਦੇਸ਼ ਨੀ ਮੇਰਾ, ਦੋ ਦਿਨ ਰਹਿਣ ਸਵੇਰਾ।
ਨਾ ਕੋਈ ਸੰਗੀ ਨਾ ਕੋਈ ਸਾਥੀ, ਨਾ ਕੋਈ ਸੰਗੀ ਨਾ ਕੋਈ ਸਾਥੀ।
ਨਾ ਕੋਈ ਸੰਗੀ ਨਾ ਕੋਈ ਸਾਥੀ, ਨਾ ਕੋਈ ਸੰਗੀ ਨਾ ਕੋਈ ਸਾਥੀ।
ਨਾ ਕੋਈ ਸੰਗੀ ਨਾ ਕੋਈ ਸਾਥੀ, ਨਾ ਕੋਈ ਸੰਗੀ ਨਾ ਕੋਈ ਸਾਥੀ।
ਨਾ ਕੋਈ ਸਾਥੀ, ਨਾ ਕੋਈ ਸੰਗੀ ਨਾ ਕੋਈ ਸਾਥੀ।
ਨਾ ਕੋਈ ਸੰਗੀ ਨਾ ਕੋਈ ਸਾਥੀ, ਤੂੰ ਹੀ ਆਸਰਾ ਮੇਰਾ, ਮੇਰੇ ਬਾਬਾ ਜੀ, ਤੇਰੇ ਤੋਂ ਬਗੈਰ ਸਾਡਾ ਕੌਣ ਹੈ? ਹਾਂ, ਤੇਰੇ ਤੋਂ ਬਗੈਰ ਸਾਡਾ ਕੌਣ ਹੈ? ਮੈਨੂੰ ਯਾਦਾਂ
ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ ਮੈਨੂੰ ਯਾਦਾਂ।
ਯਾਦਾਂ ਤੇਰੀਆਂ ਆਉਂਦੀਆਂ ਨੇ ਮੈਨੂੰ ਯਾਦਾਂ।
ਤੇਰੀਆਂ ਆਉਂਦੀਆਂ ਨੇ ਮੈਨੂੰ ਯਾਦਾਂ। ਤੇਰੀਆਂ ਆਉਂਦੀਆਂ ਨੇ ਮੈਨੂੰ ਯਾਦਾਂ।
ਮੈਨੂੰ ਉਹਨਾਂ ਦੀ ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ
ਜਪਦੇ।
ਰੱਬਾ ਧੂੜ ਬਣਾ
ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ
ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ
ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਹੋ ਜਪਦੇ,
ਜਿਹੜੇ ਤੇਰਾ ਜੀ ਨਾਮ ਜਪਦੇ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ
ਉਹਨਾਂ ਦੀ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਜਿਹੜੇ ਤੇਰਾ ਨਾਮ ਜਪਦੇ।
ਦੀ,
ਆ ਬੇਨਤੀ ਵੀ ਕਰਿਆ ਕਰੀਏ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਕਿਉਂ ਧੂੜੀ ਬਣਨਾ ਹੈ? ਕਿਉਂ ਸਾਧੂ ਦੀ ਸੰਗਤ ਮੰਗਣੀ ਹੈ? ਮਹਾਰਾਜ ਕਹਿੰਦੇ ਤਿਸ ਕੀ ਧੂਰ ਮਨ ਉਧਰੈ, ਹਰ ਹੋਏ ਸੋ ਪ੍ਰਸੰਨਾ। ਐਸੇ ਸਤਪੁਰਖਾਂ ਦੀ ਧੂੜ ਪਾ ਕੇ ਜੀਵਨ ਦਾ ਉਧਾਰ ਹੋ ਜਾਂਦਾ ਹੈ। ਕਿਉਂਕਿ ਜਪਣ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਆਪ ਜਪਦੀਆਂ ਤੇ ਜਪਾਉਂਦੀਆਂ ਨੇ। ਜਪਣੇ ਕਰਕੇ ਕੀ ਮਿਲਦਾ ਹੈ? ਮਹਾਰਾਜ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ। ਉਹ ਹਰੀ ਦਾ ਰੂਪ ਹੋ ਜਾਂਦੇ ਆ, ਆਤਮਾ ਪ੍ਰਮਾਤਮਾ ਵਿੱਚ ਅਭੇਦ ਹੋ ਜਾਂਦੀ ਹੈ। ਅੱਜ ਐਵੇਂ ਨਹੀਂ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਜੈ ਜੈਕਾਰ ਹੁੰਦੀ ਹੈ, ਐਵੇਂ ਨਹੀਂ ਧੰਨ ਬਾਬਾ ਮੀਆਂ ਸਿੰਘ ਮਹਾਰਾਜ ਜੀ ਸਿਆੜ ਸਾਹਿਬ ਵਾਲਿਆਂ ਦੀ ਜੈ ਜੈਕਾਰ ਹੁੰਦੀ। ਇਹ ਸ਼ਰੀਰਾਂ ਦੀ ਸੋਭਾ ਨਹੀਂ ਹੈ। ਮਹਾਰਾਜ ਕਹਿੰਦੇ ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਨਾਮ ਜਪਣੇ ਕਰਕੇ ਵਡਿਆਈ ਹੈ। ਇਹ ਬੰਦਗੀ ਨੂੰ ਸਿੱਜਦੇ ਨੇ ਤਾਂ ਜੈ ਜੈਕਾਰਾਂ ਨੇ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਜਿਹੜੀ ਮਾਇਆ ਕਰਕੇ ਸੋਭਾ ਹੈ ਚਾਰ ਕੁ ਦਿਨ ਦੀ ਹੈ, ਇਹਦਾ ਤੇ ਜਾਂਦੀ ਦਾ ਪਤਾ ਹੀ ਨਹੀਂ ਲੱਗਦਾ। ਇਸੇ ਕਰਕੇ ਮਹਾਰਾਜ ਨੇ ਕਿਹਾ ਵੀ ਬੰਦਿਆ ਤੇਰਾ ਫਰਜ਼ ਹੈ ਬੰਦਗੀ ਕਰਨੀ। ਅਸਲ ਵਿੱਚ ਬੰਦੇ ਹੀ ਉਹ ਹੈ ਜਿਹੜਾ ਬੰਦਗੀ ਨਾਲ ਜੁੜਦਾ ਹੈ। ਬੰਦੇ ਸੇ ਜੇ ਪਵੈ ਵਿੱਚ ਬੰਦੀ, ਜਿਹੜੇ ਬੰਦਗੀ ਨਾਲ ਜੁੜਦੇ ਨੇ।
ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ
ਜਪਦੇ।
ਰੱਬਾ ਧੂੜ ਬਣਾ ਦੇ
ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ
ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ
ਨਾਮ ਜਪਦੇ, ਜਿਹੜੇ ਤੇਰਾ ਜੀਵਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਹੋ ਨਾਮ ਜਪਦੇ, ਜਿਹੜੇ ਤੇਰਾ
ਜੀ ਨਾਮ ਜਪਦੇ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ। ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਰੱਬਾ ਧੂੜ ਬਣਾ ਦੇ ਮੈਨੂੰ
ਉਹਨਾਂ ਦੀ,
ਜਿਹੜੇ ਤੇਰਾ
ਨਾਮ ਜਪਦੇ।
ਰੱਬਾ ਧੂੜ ਬਣਾ ਦੇ ਮੈਨੂੰ ਉਹਨਾਂ ਜਿਹੜੇ ਤੇਰਾ ਨਾਮ ਜਪਦੇ।
ਦੀ,
ਆ ਬੇਨਤੀ ਵੀ ਕਰਿਆ ਕਰੀਏ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਕਿਉਂ ਧੂੜੀ ਬਣਨਾ ਹੈ? ਕਿਉਂ ਸਾਧੂ ਦੀ ਸੰਗਤ ਮੰਗਣੀ ਹੈ? ਮਹਾਰਾਜ ਕਹਿੰਦੇ ਤਿਸ ਕੀ ਧੂਰ ਮਨ ਉਧਰੈ, ਹਰ ਹੋਏ ਸੋ ਪ੍ਰਸੰਨਾ। ਐਸੇ ਸਤਪੁਰਖਾਂ ਦੀ ਧੂੜ ਪਾ ਕੇ ਜੀਵਨ ਦਾ ਉਧਾਰ ਹੋ ਜਾਂਦਾ ਹੈ। ਕਿਉਂਕਿ ਜਪਣ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਆਪ ਜਪਦੀਆਂ ਤੇ ਜਪਾਉਂਦੀਆਂ ਨੇ। ਜਪਣੇ ਕਰਕੇ ਕੀ ਮਿਲਦਾ ਹੈ? ਮਹਾਰਾਜ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ। ਉਹ ਹਰੀ ਦਾ ਰੂਪ ਹੋ ਜਾਂਦੇ ਆ, ਆਤਮਾ ਪ੍ਰਮਾਤਮਾ ਵਿੱਚ ਅਭੇਦ ਹੋ ਜਾਂਦੀ ਹੈ। ਅੱਜ ਐਵੇਂ ਨਹੀਂ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਜੈ ਜੈਕਾਰ ਹੁੰਦੀ, ਐਵੇਂ ਨਹੀਂ ਧੰਨ ਬਾਬਾ ਮੀਆਂ ਸਿੰਘ ਮਹਾਰਾਜ ਜੀ ਸਿਆੜ ਸਾਹਿਬ ਵਾਲਿਆਂ ਦੀ ਜੈ ਜੈਕਾਰ ਹੁੰਦੀ। ਇਹ ਸ਼ਰੀਰਾਂ ਦੀ ਸੋਭਾ ਨਹੀਂ ਹੈ। ਮਹਾਰਾਜ ਕਹਿੰਦੇ ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਨਾਮ ਜਪਣੇ ਕਰਕੇ ਵਡਿਆਈ ਹੈ। ਇਹ ਬੰਦਗੀ ਨੂੰ ਸਿਜਦੇ ਨੇ ਤਾਂ ਜੈ ਜੈਕਾਰਾਂ ਨੇ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ, ਮਾਇਆ ਕੀ ਸੋਭਾ।